ਪਾਕਿਸਤਾਨ ਸਰਹੱਦ ਦੇ ਅਖੀਰਲੇ ਪਿੰਡ ਸ਼ਾਹਪੁਰ ਦੀ ਰਹਿਣ ਵਾਲੀ ਹੂਨਹਾਰ ਲੜਕੀ ਸੁਨੇਹਾ ਅਪਾਹਜ ਹੁੰਦੇ ਦੇ ਬਾਵਜੂਦ ਵੀ ਪੜ੍ਹ ਲੈ ਕੇ ਕੁਝ ਬਣਨ ਦਾ ਸੁਪਨਾ ਸੰਜੋਉਂਦੀ ਹੈ ਦੱਸ ਤਈਏ ਉਸ ਨੂੰ ਪੜ੍ਹਨ ਦੇ ਲਈ 3 ਕਿਲੋਮੀਟਰ ਦੂਰ ਜਾਣਾ ਪੈਂਦਾ ਹੈ ਪਰ ਉਹ ਪੈਣ ਦੀ ਮਦਦ ਦੇ ਨਾਲ ਸਾਈਕਲ ਤੇ ਸਕੂਲ ਜਾਂਦੀ ਸੀ ਪਰ ਹੁਣ ਸਾਈਕਲ ਵੀ ਟੁੱਟ ਗਿਆ ਹੈ ਇਸ ਦੇ ਲਈ ਕਈ ਦਿਨ ਹੋ ਗਏ ਨੇ ਸੁਨੇਹਾ ਨੂੰ ਸਕੂਲ ਤੋਂ ਛੁੱਟੀ ਵੀ ਕਰਨੀ ਪੈਂਦੀ ਹੈ ਤੇ ਹੁਣ ਸਮਾਜ ਸੇਵੀ ਸੰਸਥਾ ਵੱਲੋਂ ਪਹਿਲ ਕਰਦੇ ਹੋਏ ਸੁਨੇਹਾ ਨੂੰ ਅੱਜ ਟ੍ਰਾਈਸਾਈਕਲ ਭੇਟ ਕੀਤਾ ਗਿਆ ਜਿਸ ਤੋਂ ਬਾਅਦ ਸੁਨੇਹਾ ਦੀਆਂ ਅੱਖਾਂ ਨਮ ਹੋ ਗਈਆਂ ਤੇ ਉਸ ਦਾ ਪਰਿਵਾਰ ਵੀ ਭਾਵੁਕ ਹੋ ਗਿਆ ਤੇ ਗੱਲਬਾਤ ਕਰਦੇ ਹੋਏ ਸਮਾਜ ਸੇਵੀ ਸੰਸਥਾ ਦੇ ਨਿਸ਼ਾਨ ਸਿੰਘ ਖੁਸ਼ਪੁਰ ਨੇ ਦੱਸਿਆ ਹੈ ਕਿ ਵਾਇਰਲ ਵੀਡੀਓ ਦੇਖ ਕੇ ਉਨ੍ਹਾਂ ਨੇ ਉਨ੍ਹਾਂ ਦੇ ਮਨ ਦੇ ਵਿੱਚ ਇਹ ਆਇਆ ਸੀ ਕਿ ਇਸ ਬੱਚੀ ਦੀ ਮਦਦ ਜ਼ਰੂਰ ਕੀਤੀ ਜਾਵੇ ਕਿਉਂਕਿ ਉਸ ਦਾ ਦਰਦ ਨਾ ਦੇਖਿਆ ਗਿਆ ਉਨ੍ਹਾਂ ਤੋਂ ਤੇ ਉਨ੍ਹਾਂ ਦੇ ਮਨ ਵਿੱਚ ਇਹ ਆਇਆ ਕਿ ਦਾਈ ਦਾ ਜਜ਼ਬਾ ਜਿਸ ਤਰ੍ਹਾਂ ਦੇ ਨਾਲ ਇਸ ਬੱਚੀ ਦੇ ਮਨ ਦੇ ਵਿੱਚ ਹੈ ਉਸ ਦੇ ਕਾਰਨ ਕਰੋ ਪੜਨ ਦੇ ਲਈ ਇਹ 3 ਕਿਲੋਮੀਟਰ ਇਸ ਨੂੰ ਜੜਾ ਹੈ ਉਹ ਆਪਣੀ ਭੈਣ ਦੀ ਮਦਦ ਦੇ ਨਾਲ ਸਾਈਕਲ ਤੇ ਸਵਾਰ ਹੋ ਕੇ ਜਾਣਾ ਪੈਂਦਾ ਹੈ ਕਿਉਂਕਿ ਉਸ ਦਾ ਇੱਕ ਪੈਰ ਵੀ ਜੜਾ ਉਹ ਕੱਟ ਚੁੱਕਿਆ ਹੈ ਪਰ ਇਸ ਦੇ ਬਾਵਜੂਦ ਉਸ ਦਾ ਜਜ਼ਬਾ ਹੈ ਉਸ ਨੂੰ ਦੇਖਦੇ ਹੋਏ ਉਹਨਾਂ ਦੇ ਵੱਲੋਂ ਜਿਹੜਾ ਟ੍ਰਾਈਸਾਈਕਲ ਜੜਾ ਹੈ ਉਸ ਨੂੰ ਦਿੱਤਾ ਗਿਆ ਤੇ ਕਿਸੇ ਦੀ ਮਦਦ ਦੇ ਨਾਲ ਸਕੂਲ ਤੱਕ ਜਿਹੜਾ ਹੁਣ ਉਸ ਨੂੰ ਨਹੀਂ ਜਾਣਾ ਪਵੇਗਾ ਉਹ ਆਪ ਦੇ ਆਪ ਜਿਹੜੀ ਹੈ ਸਕੂਲ ਦੇ ਵਿੱਚ ਜਾ ਸਕਦੀ ਹੈ ਇਸ ਤੋਂ ਇਲਾਵਾ ਸੁਨੇਹਾ ਨੇ ਗੁਰਦੁਆਰਾ ਸ਼੍ਰੀ ਟਾਲੀ ਸਾਹਿਬ ਦੇ ਵੱਲੋਂ ਵੀ ਇੱਕ ਵੱਡਾ ਤੋਹਫਾ ਜਿਹੜਾ ਉਸ ਨੂੰ ਦਿੱਤਾ ਆ ਸੁਨਿਹਾਰੂ ਗੁਰਦਾਸਪੁਰ ਸ਼੍ਰੀ ਟਾਲੀ ਸਾਹਿਬ ਦੀ ਮੈਨੇਜਮੈਂਟ ਵੱਲੋਂ ਗੁਰਦਰਾ ਸਾਹਿਬ ਦੇ ਚੈਰੀਟੇਬਲ ਕਾਲਜ ਦੇ ਵਿੱਚ ਵੀ ਫ੍ਰੀ ਪੜ੍ਹਾਈ ਕਰਵਾਈ ਜਾਵੇਗੀ ਤੇ ਹੁਣ ਉਸ ਦਾ ਸੁਪਨਾ ਜਿਹੜਾ ਹੈ ਉਸ ਰੂਪ ਪੂਰਾ ਹੋਵੇਗਾ ਮੇਰਾ ਨਾ ਬਹੁਣਕਮਾਰ ਇਸ ਸਕੂਲ ਦੀ ਬਹੁਤ ਬਹੁਤ ਸ਼ੁਕਰ ਕਰਕੇ ਇਹ ਸਕੂਲ ਹੀ ਜਾਂਦੀ ਸੀ ਔਰ ਅੱਗੇ ਚੱਲਦੇ ਨਹੀਂ ਜਾਇਆ ਜਾਂਦਾ ਤੇ ਚਲੋ ਕੌਣ ਸ਼ਗਲ ਨੂੰ ਜਣਾ ਭਾਜਣੇ ਤੇ ਬਹੁਤ ਮਿਹਰਬਾਨੀਆਂ ਜਿਹੜਾ ਨੇ ਦਿੱਤਾ ਤੱਕ ਆ ਗਏ ਚੁੱਕੇ ਕਦਮ ਚਲੋ ਹੁਣ ਆਪਣਾ ਪੜ੍ਹ ਲੈ ਕੇ ਆਪਣੇ ਸਿਪਿਆਰ ਸਿੱਤੇ ਖੜਾ ਹੋ ਗੋ ਸਿੱਤੇ ਹੋਏ ਦਾ ਚਾਈ ਵਾਰ ਕਿੰਨੇ ਕਿੰਨੇ ਜਿਹਦੇ ਸਕੂਲ ਨਹੀਂ ਜਾਂਦੇ ਲਈ ਪਹਿਲੇ ਬਹੁਤ ਜ਼ਿਆਦਾ ਮੁਸ਼ਕਲੀ ਅੰਕਲ ਅੰਕਲ ਅਜੀਪਾਲ ਉਹਨਾਂ ਨੇ ਮੈਨੂੰ ਸਾਈਕਲ ਦਵਾਤਾ ਹੁਣ ਠੀਕ ਹੈ ਮੈਂ ਸਿਰਹੀ ਕਹਿਣਾ ਚਾਹਾਂਗੇ ਕਿ ਨਿਸ਼ਾਨ ਅੰਕਲ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ ਪਰ ਸਾਡ ਪਿੰਡੇ ਅਜੀਪਾਲ ਚਾਚਾ ਜੀ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਪਹਿਲਾਂ ਸਾਈਕਲ ਟੁੱਟੇ ਦਾ ਸੀ ਤੇ ਸੜਕ ਤੇ ਨਹੀਂ ਚੱਲ ਪਾਂਦਾ ਉਹ ਤਾਂ 10 ਕਿਲੋਮੀਟਰ ਦੂਰ ਰਸਤਾ ਵੀ ਸੀ ਹੁਣ ਸਾਈਕਲ ਮਿਲ ਗਿਆ ਹੁਣ ਅਸੀਂ ਆਪੇ ਜਾ ਸਕਾਂਗੇ ਕਲਾਸ 2 ਕਲਾਸ ਚਾ ਮੈਂ ਲਾਸਟ ਟੂ ਕੰਪਲੀਟ ਕਰਕੇ ਅੱਗੇ ਵੀ ਪੜਾਂਗੇ ਨਾ ਮਤ ਨਹੀਂ ਹਾਰੀ ਤੇ ਉਹਦੀ ਮਾਂ ਨੇ ਵੀ ਨਹੀਂ ਹਈ ਹਮਤ ਹਾਰੀ ਤੇ ਨਾ ਉਹਦੇ ਪਿਤਾ ਨੇ ਤੇ ਇਹ ਸੁਨੇਹਾ ਦਾ ਜਿਹੜਾ ਮੈਸੇਜ ਆਏ ਸਾਰੇ ਪੰਜਾਬ ਦੇ ਵਿੱਚ ਕੀ ਸਾਰੇ ਸੰਸਾਰ ਭਰ ਵਿੱਚ ਜਾਣਾ ਚਾਹੀਦਾ ਬੱਚਿਆਂ ਨੂੰ ਕਿ ਅਸੀਂ ਇਹ ਨਹੀਂ ਕਿ ਹੈਂਡੀਕੈਪ ਹੋ ਕੇ ਤੇ ਅਸੀਂ ਆਪਣੀ ਕਿਸੇ ਬਲੰਦੀ ਤੇ ਨਹੀਂ ਪਹੁੰਚ ਸਕਦੇ ਸਾਡੇ ਕੋਲ ਇੱਕ এডਿਕੇਸ਼ਨ ਇੱਕ ਇਹੋ ਜਿਹਾ ਇੱਕ ਵਧੀਆ ਸਾਡੇ ਕੋਲ ਇੱਕ ਮਾਈਂਡਡ ਸਾਡਾ ਉਹ ਸਾਨੂੰ ਰਸਤਾ ਹੈ ਕਿ ਅਸੀਂ ਚੰਗੀ ਐਜੂਕੇਸ਼ਨ ਲਾ ਕੇ ਅਸੀਂ ਚੰਗੇ ਵੱਡੀਆਂ ਅਹੁਦੇ ਤੇ ਜਾ ਸਕਦੇ ਹਾਂ ਇਹ ਸਨੇਹਾ ਵੱਲੋਂ ਸਾਰੇ ਸੰਸਾਰ ਦੇ ਬੱਚਿਆਂ ਨੂੰ ਇੱਕ ਬਹੁਤ ਵੱਡਾ ਮੈਸੇਜ ਹੈ ਕਿਉਂਕਿ ਅਸੀਂ ਦੇਖਿਆ ਕਿ ਡੀਸੀ ਵੀ ਇੱਕ ਹੈਂਡੀਕੈਪਡ ਸੀ ਜਿਹੜੀ ਆਪਾਂ ਸੋਸ਼ਲ ਮੀਡੀਆ ਤੇ ਸਾਰੀ ਤੁਸੀਂ ਦੇਖੀ ਹੋਏਗੀ ਦੇਖਿਆ ਹੋਵੇਗਾ ਕਿ ਉਹ ਹਰਿਕਾਪ ਨੇ ਇੰਨੀ ਮਿਹਨਤ ਕੀਤੀ ਕਿ ਆਈਐਸ ਅਫਸਰ ਬਣਨ ਤੋਂ ਬਾਅਦ ਉਹ ਡਿਪਟੀ ਕਮਿਸ਼ਨਰ ਬਣ ਗਏ ਤੇ ਅੱਜ ਉਹ ਉਹ ਸਾਰਿਆਂ ਵਾਸਤੇ ਇੱਕ ਰੋਲ ਮਾਡਲ ਆ ਇਸੇ ਤਰ੍ਹਾਂ ਸਨੇਹਾ ਜਿਹੜੀ ਆ ਪਿੰਡ ਛਾਪਰ ਤੋਂ ਇਹ ਇਹ ਵੀ ਇੱਕ ਰੋਲ ਮਾਡਲ ਆ ਔਰ ਮੈਂ ਸਾਰਿਆਂ ਜਿੰਨੇ ਵੀ ਇਸ ਸੰਸਾਰ ਪਰ ਦੇ ਬੱਚੇ ਨੇ ਉਹਨਾਂ ਨੂੰ ਇਹ ਬੇਨਤੀ ਕਰਾਂਗਾ ਕਿ ਕਦੇ ਹੌਸਲਾ ਨਹੀਂ ਹਾਰਨਾ ਚਾਹੀਦਾ ਸਾਡਾ ਅੰਗ ਨਹੀਂ ਪਰ ਸਾਨੂੰ ਸੱਚੇ ਪਾਤਸ਼ਾਹ ਜੀ ਨੇ ਦਿਮਾਗਵਾ ਦਿੱਤਾ ਜਿਹੜਾ ਕੋਈ ਅੰਗ ਨਾ ਹੋਵੇ ਉਹਦੇ ਵਿੱਚ ਕੋਈ ਨਾ ਕੋਈ ਖੂਬੀ ਜ਼ਰੂਰ ਪਰਮਾਤਮਾ ਵੱਧ ਪੜਦਾ ਤੇ ਉਹ ਹੁੰਦੀ ਆ ਬੰਦੇ ਦਾ ਦਿਮਾਗ ਇਸ ਕਰਕੇ ਆਪਾਂ ਦਿਮਾਗ ਦੇ ਉੱਤੋਂ ਆਪਣੇ ਚੱਲ ਕੇ ਆਪਣੀ ਚੰਗੀ ਐਜੂਕੇਸ਼ਨ ਲਾ ਕੇ ਜਿਸ ਤਰ੍ਹਾਂ ਸਾਡੇ ਸਕੂਲਾਂ ਦੇ ਟੀਚਰ ਸਾਹਿਬਾਨ ਭਾਈ ਸਾਹਿਬ ਆਪਣੇ ਮਾਸਟਰ ਲਬਰੀ ਸਿੰਘ ਜੀ ਜਾਂ ਹੋਰ ਜਿੰਨੇ ਵੀ ਟੀਚਰ ਸਾਹਿਬਾਨ ਪ੍ਰਿੰਸੀਪਲ ਦੁਰੰਗੜਾ ਜੀ ਨਾਲ ਦੀ ਇਹ ਬਦੌਲਤ ਇਹ ਬੱਚੀ ਨੇ ਆਪਣਾ ਹੌਸਲਾ ਜਿਹੜਾ ਨਹੀਂ ਇਹਨਾਂ ਨੇ ਵੀ ਮੋਟੀਵੇਟ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਤੇ ਮੈਂ ਧੰਨਵਾਦ ਕਰਾਂਗਾ ਸਤਕਾਰਯੋਗ ਭੈਣ ਜੀ ਕੁਲਦੀਪ ਕੌਰ ਜੀ ਅਹਿਮਦਗੜ੍ਹ ਲੁਧਿਆਣਾ ਜਿਹੜੇ ਇਸ ਟਾਈਮ ਬੱਚ ਯੂਐਸਏ ਕੈਲੀਫੋਰਨੀਆ ਦੇ ਵਿੱਚ ਸੇਵਾ ਨਿਭਾ ਰਹੇ ਹਨ ਤੇ ਉਹਨਾਂ ਦੀ ਬਦੌਲਤ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਇੱਕ ਆ ਟ੍ਰਾਈਸਾਈਕਲ ਜਿਹੜਾ ਤੇ ਸਲਾਈ ਮਸ਼ੀਨ ਜਿਹੜੀ ਆ ਉਹਦੀ ਮਾਤਾ ਨੂੰ ਦਿੱਤੀ ਗਈ ਹੈ ਕਿ ਉਹ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਚੰਗੀ ਤਰ੍ਹਾਂ ਕਰ ਸਕਦੀ ਹੈ ਵਾਹਿਗੁਰੂ ਤੋਂ ਮੈਂ ਹੱਥ ਜੋੜ ਕੇ ਇਹੋ ਜੀ ਅਰਦਾਸ ਬੇਨਤੀ ਕਰਨਾ ਸੱਚੇ ਪਾਤਸ਼ਾਹ ਜੀ ਕਿਸੇ ਦਾ ਦੁੱਖ ਕਿਸੇ ਨੂੰ ਇੰਨਾ ਵੀ ਤੰਗ ਨਾ ਕਰ ਦੇ ਕਿ ਉਹ ਰੋਣ ਤੱਕ ਆ ਜਾਵੇ ਤੇ ਇਹ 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 ਸਾਰੀ ਉਸ ਕਾਲਪੁਰਖ ਪਰਮਾਤਮਾ ਦੀ ਕਿਰਪਾ ਸਦਕਾ ਹੀ ਸਭ ਕੁਝ ਹੋਇਆ ਵੈਲਕਮ ਟੂ ਰੂਟਸ ਕੰਟਰੀ ਸਕੂਲ ਦ ਲਾਰਜੈਸਟ ਬੋਰਡਿੰਗ ਸਕੂਲ ਇਨ ਦ ਸ਼ਿਮਲਾ ਹਿਲਸ ਫੋਰ 21 ਈਅਰਸ ਵੀਵ ਡਿਲੀਵਰਡ 100% ਬੋਰਡ ਐਗਜ਼ਾਮ ਸਕਸੈਸ ਵਿਦ ਸਮਾਰਟ ਕਲਾਸਰੂਮਸ ਅ ਲਾਇਬ੍ਰੇਰੀ ਐਂਡ ਸਾਇੰ Learning thrives. Our in house mess, bakery, and tuck shop ensure nutritious meals. From dance and music rooms to a cinema hall, all weather pool, and expert sports coaches, students excel in every way. Rooted in excellence, admissions open. Enroll today.